ہاں جی، ਸਤਿ ਸ੍ਰੀ ਅਕਾਲ ਜੀ ਮਿੱਤਰੋ ਸਾਰਿਆਂ ਨੂੰ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਅਜਨਾਲੇ, ਤੇ ਉੱਥੇ ਹੈਗਾ ਜੀ ਇੱਕ ਫੰਕਸ਼ਨ, ਤੇ ਆਪਾਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਫੰਕਸ਼ਨ ਜਿਹੜਾ ਤੁਹਾਨੂੰ ਵਿਖਾਵਾਂਗੇ। ਫੰਕਸ਼ਨ ਦੇ ਵਿੱਚ ਕੀ ਆ, ਉਹ ਤੁਹਾਨੂੰ ਆਪਾਂ ਵਲੌਗ ਦੇ ਜਦੋਂ ਤੁਸੀਂ ਵੇਖੀ ਜਾਓਗੇ, ਤੁਹਾਨੂੰ ਪਤਾ ਲੱਗਦਾ ਰਹੂਗਾ ਕੀ ਹੈਗਾ ਵਾ। ਤੇ ਆਪਣੇ ਨਾਲ ਜਿਹੜੇ ਸਾਰੇ ਦਸਤਾਰ ਕੋਚ ਵੀਰ ਤੇ ਆਪਣੇ ਨਾਲ ਆ, ਤੁਹਾਨੂੰ ਆਪਾਂ ਉਹਨਾਂ ਨਾਲ ਮਿਲਾਉਂਦੇ ਆ। ਤੇ ਇਹ ਜੀ ਗੁਰਮੁਖ ਸਿੰਘ, ਅਨਮੋਲ ਸਿੰਘ ਤੇ ਦਿਲਪ੍ਰੀਤ ਸਿੰਘ। ਤੇ ਧੁੰਦ ਜਿਹੜੀ ਆ ਜ਼ਿਆਦੀ ਆ, ਇਸ ਕਰਕੇ ਆਪਾਂ ਲੇਟ ਤੁਰੇ ਸੀਗੇ। ਸਵੇਰ ਦੇ 8 ਵੱਜ ਚੁੱਕੇ ਆ ਤੇ ਜਿਹੜਾ ਫੰਕਸ਼ਨ ਆ ਉਹ ਸਟਾਰਟ ਹੋਊਗਾ ਸਵੇਰੇ 10 ਵਜੇ, ਠੀਕ ਆ। 2 ਘੰਟੇ ਦਾ ਟਾਈਮ ਆਪਣੇ ਕੋਲ ਹੈਗਾ ਵਾ ਤੇ ਆਪਾਂ ਜਾਣਾ ਅਜਨਾਲੇ। ਇੰਨੀ ਕੁ ਜ਼ਿਆਦਾ ਧੁੰਦ ਹੋਈ ਪਈ ਆ ਤੇ ਵਿਜ਼ੀਬਿਲਟੀ ਜ਼ੀਰੋ ਇੱਥੇ ਜ਼ੀਰੋ ਆ। ਤੇ ਆਪਾਂ ਜਿਹੜਾ ਸਫ਼ਰ ਆ ਆਪਾਂ, ਉਹ ਆਪਾਂ ਅੱਗੇ ਸ਼ੁਰੂ ਕਰਦੇ ਆਂ। ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਆਪਾਂ ਧੁੰਦ ਵਿਖਾ ਦਈਏ ਕਿੰਨੀ ਜ਼ਿਆਦਾ ਪਈ ਹੋਈ ਆ। ਤੇ ਪੂਰੀ ਜਿਹੜੀ ਆ ਇੱਥੇ ਸੰਘਣੀ ਧੁੰਦ ਆ, ਵੇਖੋ। ਕੀ ਆ, ਕੀ ਆ, ਧੁੰਦ ਈ ਆ।
ਧੁੰਦ ਈ ਆ, ਧੁੰਦ ਈ ਆ।
ਲੋ ਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਆਪਾਂ ਸਕੂਲ ਤੇ ਇੱਥੇ ਤੁਹਾਨੂੰ ਅਸੀਂ ਵਿਖਾਵਾਂਗੇ ਜਿਹੜਾ ਫੰਕਸ਼ਨ ਹੋਊਗਾ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜੀ ਆਪਾਂ ਅੰਦਰ ਦੀ ਸਾਈਡ ਤੇ। ਤੇ ਇੱਥੇ ਜਿਹੜੇ ਕਾਫੀ ਬੱਚੇ ਜਿਹੜੇ ਇੱਥੇ ਆਏ ਹੋਏ ਆ, ਤੁਸੀਂ ਸਾਹਮਣੀ ਸਾਈਡ ਤੇ ਜਿਹੜਾ ਦੇਖ ਸਕਦੇ ਹੋ। ਆਪਾਂ ਥੋੜ੍ਹਾ ਜ਼ੂਮ ਕਰਕੇ ਵਿਖਾਉਂਦੇ ਆ। ਜਦੋਂ ਆਪਾਂ ਅੰਮ੍ਰਿਤਸਰ ਤੋਂ ਲਗਭਗ 1.5 ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਆ ਗਏ ਆ ਜੀ ਆਪਾਂ ਅਜਨਾਲੇ। ਪਿੰਡ ਦਾ ਨਾਮ ਹੈਗਾ ਜੀ ਬਲ੍ਹੜਵਾਲ। ਤੇ ਸਭ ਤੋਂ ਪਹਿਲੇ ਜੀ ਆਪਾਂ ਲੰਗਰ ਛਕ ਕੇ ਫਿਰ ਤੁਹਾਨੂੰ ਆਪਾਂ ਜਿਹੜਾ ਅੱਗੇ ਆ ਉਹ ਆਪਾਂ ਤੁਹਾਨੂੰ ਦੱਸਾਂਗੇ। ਸੋ ਇੱਥੇ ਜਿਹੜਾ ਫੰਕਸ਼ਨ ਹੋਊਗਾ ਤੇ ਉਹਨਾਂ ਬਾਰੇ ਜਿਹੜੀ ਤੁਹਾਨੂੰ ਜਾਣਕਾਰੀ ਆਪਣੇ ਪ੍ਰਧਾਨ ਜੀ ਤੁਹਾਨੂੰ ਦੱਸਣਗੇ ਤੇ ਆਪਾਂ ਉਹਨਾਂ ਕੋਲ ਜਿਹੜੀ ਜਾਣਕਾਰੀ ਆਪਾਂ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਅੱਜ ਨਾ ਅਸੀਂ ਅਜਨਾਲੇ ਦੇ ਪਿੰਡ ਬਲ੍ਹੜਵਾਲ ਵਿਖੇ ਹਾਜ਼ਰ ਹਾਂ ਜੀ। ਤੇ ਜਦੋਂ ਹੜ੍ਹ ਆਏ ਸੀ ਨਾ, ਤੇ ਉਦੋਂ ਇੱਥੇ ਸੇਵਾ ਕਰਦੇ ਆ, ਜ਼ਮੀਨ ਪੱਧਰੀ ਕਰਦੇ ਆ ਤੇ ਜਾਂ ਇੱਥੇ ਲੋਕਾਂ ਨੂੰ ਮਿਲਦੇ ਆ, ਜਦੋਂ ਸੇਵਾ ਕਰਦੇ ਆ ਨਾ, ਅਸੀਂ ਇਹ ਪਿੰਡ 'ਚ ਪਹੁੰਚੇ ਤੇ ਸਕੂਲ ਉਦੋਂ ਸਾਰਾ ਹੀ ਡੁੱਬਿਆ ਹੋਇਆ ਸੀਗਾ ਤੇ ਇੱਥੇ ਉਦੋਂ ਬੱਚੇ ਕੰਮ ਕਰ ਰਹੇ ਸੀ। ਤੇ ਫਿਰ ਨਾ ਅਸੀਂ ਵੇਖਿਆ ਵੀ ਜਿੰਨੇ ਸਕੂਲ ਦੇ ਬੱਚੇ ਤੁਸੀਂ ਮਗਰ ਵੇਖਦੇ ਹੋਵੋਗੇ, ਸਾਰੇ ਬੱਚੇ ਵੀ ਜੇ 100 'ਚੋਂ ਸਿਰਫ ਵੀ 5% ਬੱਚੇ ਨੇ ਜਿਨ੍ਹਾਂ ਦੇ ਸਿਰ ਤੇ ਕੇਸ ਨੇ, ਦਸਤਾਰਾਂ ਨੇ, ਬਾਕੀ ਸਾਰੇ ਬੱਚੇ ਬੱਚੇ ਸਿੱਖਾਂ ਦੇ ਨੇ, ਪਰ ਉਹਨਾਂ ਦੇ ਸਿਰ ਤੇ ਨਾ ਕੇਸ ਨੇ, ਨਾ ਦਸਤਾਰਾਂ ਨੇ। ਤੇ ਸਾਡਾ ਵਿਚਾਰ ਆਇਆ ਵੀ ਆਪਾਂ ਇਹਨਾਂ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਸਾਂਝੀ ਕਰੀਏ। ਤੇ ਫਿਰ ਆਪਾਂ ਜਿਹੜਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ, ਨਾਲ ਭਾਈ ਸਾਹਿਬ ਨੇ, ਬਹੁਤ ਹੀ ਮਿਲਣਸਾਰ ਬੰਦੇ ਨੇ, ਚੰਗੇ ਨੇ, ਸਮਰਪਿਤ ਨੇ। ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਅਸੀਂ ਤੁਹਾਡੇ ਸਕੂਲੇ ਚਾਹੁੰਦੇ ਹਾਂ ਸਮਾਗਮ ਕਰਨਾ। ਉਹ ਆਂਹਦੇ ਜੀ, ਜੀ ਆਇਆਂ ਨੂੰ ਜੀ। ਤੇ ਅਸੀਂ ਉਹਨਾਂ ਨਾਲ ਟਾਈਮ ਮਿਲ ਕੇ ਅੱਜ ਅਸੀਂ ਇੱਥੇ ਅੱਜ ਸ਼ਨੀਵਾਰ 20 ਤਰੀਕ ਨੂੰ, 20 ਦਸੰਬਰ 2025 ਨੂੰ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ, ਸਾਰੇ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ। ਤੇ ਅੱਜ ਦਾ ਇੱਥੇ ਪ੍ਰੋਗਰਾਮ ਇਹ ਹੈ ਵੀ ਪਹਿਲੇ ਅਸੀਂ ਦੇਖੋ ਹੁਣ ਪਾਠ ਹੋ ਰਹੇ ਨੇ ਸੁਖਮਨੀ ਸਾਹਿਬ ਦੇ, ਉਸ ਤੋਂ ਉਪਰੰਤ ਲੈਕਚਰ ਹੋਣਗੇ। ਭਾਈ ਹਰਜਿੰਦਰ ਸਿੰਘ ਜੀ ਆ ਰਹੇ ਨੇ ਸ਼੍ਰੀਨਗਰ ਵਾਲੇ, ਉਹ ਵੀ ਕੀਰਤਨ ਕਰਨਗੇ। ਤੇ ਉਸ ਤੋਂ ਉਪਰੰਤ ਗਿਆਨੀ ਕੇਵਲ ਸਿੰਘ ਜੀ ਵੀ ਆਪਣਾ ਲੈਕਚਰ ਦੇਣਗੇ। ਫਿਰ ਜਿੰਨੇ ਬੱਚੇ ਇੱਥੇ ਜਿਹੜੇ ਕੇਸਾਂ ਤੋਂ ਰਹਿਤ ਨੇ, ਦਸਤਾਰਾਂ ਤੋਂ ਰਹਿਤ ਨੇ, ਸਾਰੇ ਬੱਚਿਆਂ ਨੂੰ ਅੱਜ ਦਸਤਾਰਾਂ ਬੰਨ੍ਹੀਆਂ ਜਾਣਗੀਆਂ, ਸਜਾਈਆਂ ਜਾਣਗੀਆਂ, ਉਹਨਾਂ ਦੇ ਕੇਸ ਰੱਖਣ ਦੇ ਪ੍ਰਣ ਕਰਾਏ ਜਾਣਗੇ।
ਜੀਅ ਜੰਤ ਕੇ ਠਾਕੁਰ, ਆਪ ਕਰਤਾ ਆਪ ਕਰਨਹਾਰ, ਆਪ ਏਕਾ ਆਪ ਵਿਸਥਾਰ। ਤਤ ਕਾ ਬੇਤਾ ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੀਅ ਜੰਤਰ ਸਭ ਤਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ।
ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਅਜੀਤ ਤੇ ਜੁਝਾਰ ਨੂੰ। ਬੋਲੇ ਸੋ ਨਿਹਾਲ। ਬੈਠ ਜਾਓ ਆਪਣੀ ਆਪਣੀ ਜਗ੍ਹਾ ਤੇ।
ਸੋ ਜਿਹੜੇ ਬੱਚਿਆਂ ਦੀ ਦਸਤਾਰ ਆਪਾਂ ਸਜਾਉਣੀ ਆ ਤੇ ਉਹਨਾਂ ਵਾਸਤੇ ਜਿਹੜੀ ਪੂਣੀ ਆ ਉਹ ਇੱਥੇ ਹੁੰਦੀ ਪਈ ਆ। ਤੇ ਜਿੰਨੇ ਵੀ ਇੱਥੇ 400 ਜਿਹੜੇ ਲਗਭਗ ਇੱਥੇ ਬੱਚਾ ਵਾ, ਤੇ ਉਹਨਾਂ ਸਾਰੇ ਬੱਚਿਆਂ ਦੇ ਜਿਹੜਾ ਵਾ ਆਪਾਂ ਦਸਤਾਰ ਸਜਾਉਣਾ ਹੀ।
ਤੇ ਸਾਰੇ ਵੀਰਾਂ ਵੱਲੋਂ ਜਿਹੜੀ ਪੂਣੀ ਕੀਤੀ ਜਾ ਰਹੀ ਹੈ ਤੇ ਪੂਣੀ ਕਰਕੇ ਜਿਹੜੀ ਆ ਇਸ ਸਾਈਡ ਤੇ ਰੱਖੀ ਜਾਂਦੀ ਹੈ ਤੇ ਬਾਅਦ ਵਿੱਚ ਜਿਹੜਾ ਵਾ ਅਰਦਾਸ ਹੁੰਦੀ ਵੀ, ਉਸ ਤੋਂ ਬਾਅਦ ਜਿਹੜਾ ਵਾ ਇਹ ਬੱਚਿਆਂ ਦੀ ਜਿਹੜੀ ਦਸਤਾਰ ਆ ਉਹ ਸਜਾਈ ਜਾਊਗੀ। ਤੇ ਜਿੰਨੇ ਵੀ ਇੱਥੇ ਤੁਹਾਨੂੰ ਲਿਫਾਫੇ ਵੇਖਦੇ ਪਏ ਨਾ, ਆਹ ਇੱਕ ਹੋ ਗਿਆ, ਆਹ ਦੋ, ਆਹ ਤਿੰਨ ਤੇ ਆਹ ਚਾਰ ਹਨਾ, ਇਹ ਸਾਰੀ ਆਪਾਂ ਪੂਣੀ ਕਰਨੀ ਹੈ, ਜੇ ਇਹ ਬਾਕੀ ਰਹਿੰਦੀ ਆ। ਤੇ ਦੋ ਜਿਹੜੇ ਆਪਣੇ ਥਾਨ ਆਪਣੇ ਦੋ ਹੋ ਗਏ ਕੰਪਲੀਟ। ਤੇ ਆਪਾਂ ਜਿਹੜੇ ਵੀਰ ਆ ਉਹ ਥੋੜ੍ਹੀ ਸਪੀਡ ਜ਼ਿਆਦਾ ਕਰਦੇ ਪਏ ਕਿਉਂਕਿ ਬੱਚੇ ਬਹੁਤ ਜ਼ਿਆਦੇ ਆ, ਇਸ ਕਰਕੇ ਆਪਣੇ ਕੋਲ ਟਾਈਮ ਬੜਾ ਘੱਟ ਹੈ। ਤੇ ਸਾਰੇ ਵੀਰ ਜਿਹੜੇ ਇੱਥੇ ਪੂਣੀਆਂ ਕਰਦੇ ਪਏ ਆ।
ਪੱਕੇ ਕਰ ਲਓ ਵੀ ਦਸਤਾਰ ਇੱਕ ਵਾਰੀ ਬੰਨ੍ਹ ਲਈ ਫਿਰ ਲਾਹੁਣੀ ਨਹੀਂ ਆਪਾਂ। ਲਾਹੁਣ ਤੋਂ ਮਤਲਬ ਕਿਸੇ ਵੀ ਬਹਾਨੇ ਕਿ ਮੇਰਾ ਸਿਰ ਦੁਖਦਾ, ਕਈ ਵਾਰੀ ਇਸ ਤਰ੍ਹਾਂ ਹੁੰਦਾ, ਜਾਂ ਕਿਸੇ ਦੀ ਆਪਾਂ ਗੱਲ ਵਿੱਚ ਹੀ ਆ ਜਾਂਦੇ ਹਾਂ ਵੀ ਕੋਈ ਗੱਲ ਨਹੀਂ, ਹੁਣ ਤੂੰ ਹੋਰ ਵੱਡਾ ਹੈਗਾ, ਫਿਰ ਬੰਨ੍ਹ ਲੈਣਾ। ਦਸਤਾਰ ਹੁਣ ਤੋਂ ਬੰਨ੍ਹ ਕੇ ਰੱਖਣੀ ਹੈ, ਇਸ ਨੂੰ ਲਾਹੁਣਾ ਨਹੀਂ, ਕਿਉਂਕਿ ਤੁਹਾਨੂੰ ਇਹ ਦਸਤਾਰ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਔਰ ਗੁਰੂ ਦੀ ਗੋਦ ਵਿੱਚ ਤੁਹਾਡੀ ਦਸਤਾਰ ਬੱਝਣੀ ਹੈ। ਇਹ ਕਿਸੇ ਕਿਸੇ ਨੂੰ ਮੌਕਾ ਮਿਲਦਾ ਹੈ ਅਜਿਹਾ ਕਿ ਤੁਸੀਂ ਇਸ ਮੌਕੇ ਦੀ ਸੰਭਾਲ ਕਰਨੀ ਹੈ, ਦਸਤਾਰਾਂ ਸਾਂਭ ਕੇ ਰੱਖਣੀਆਂ। ਉਹ
ਸਾਡਾ ਵੀਰ ਇਸ ਪਿੰਡ ਦਾ ਸਤਨਾਮ ਸਿੰਘ, ਡਾਕਟਰ ਸਤਨਾਮ ਸਿੰਘ ਕਿੱਥੇ ਨੇ ਜੀ? ਮੇਰੇ ਹੱਥ ਖੜ੍ਹਾ ਕਰਿਓ ਜਰਾ ਕੁ। ਤੁਸੀਂ ਕੋਲ ਆ ਜਾਓ। ਇਹ ਸਾਰੇ ਬੱਚੇ ਜਿਹੜੇ ਅੱਜ ਦਸਤਾਰਾਂ ਸਜਾਣਗੇ। ਰਣਜੀਤ ਸਿੰਘ ਜੀ ਉੱਠੋ। ਅੱਛਾ ਜੀ।
ਬਹੁਤ ਸੋਹਣੇ ਲੱਗ ਰਹੇ, ਸੱਚੀ ਜੀ।
ਇਸ ਸਕੂਲ ਦੇ ਦੋ ਅਧਿਆਪਕ ਨੇ ਅੱਜ, ਉਹ ਵੀ ਸਰਦਾਰ ਸੁਖਪਾਲ ਸਿੰਘ ਤੇ ਸਰਦਾਰ ਗੁਰਦੀਪ ਸਿੰਘ।
ਉਹਨਾਂ ਨੇ ਬੇਨਤੀ ਕੀਤੀ ਹੈ ਕਿ ਅੱਜ ਕੱਲ੍ਹ ਜਿਹੜੇ ਜੈਕਾਰੇ ਬੁਲਾਏ ਜਾਂਦੇ ਨੇ, ਖੁਸ਼ੀ ਨਾਲ ਨਹੀਂ ਬੁਲਾਏ ਜਾਂਦੇ, ਪਰ ਮੈਂ ਖੁਸ਼ੀ ਵਿੱਚ ਜੈਕਾਰਾ ਬੁਲਾਵਾਂਗਾ। ਮੈਨੂੰ ਤੁਹਾਡੇ ਨਾਲ ਸਾਂਝਾ।
ਇਹਨਾਂ ਬੱਚਿਆਂ ਨੇ
ਆਪਣੇ ਅਧਿਆਪਕਾਂ ਨੂੰ ਕਿ ਉਹ
ਜਿਹੜੇ ਦਸਤਾਰਬੰਦੀ ਕੀਤੀ ਜਾਂਦੀ ਪਈ ਇੱਥੇ ਬੱਚਿਆਂ ਦੀ, ਤੇ ਜਿਹੜੇ ਸਕੂਲ ਦੇ ਵਿੱਚ ਜਿਹੜਾ ਪ੍ਰਣ ਕਰਦੇ ਪਏ ਆ ਕਿ ਇੱਥੇ ਜਿਹੜੇ ਬੱਚੇ ਆ ਉਹ ਇੱਥੇ ਪ੍ਰਣ ਕਰਦੇ ਪਏ ਆ ਕਿ ਆਪਾਂ ਜਿਹੜੇ ਕੇਸ ਆ ਉਹ ਇੱਥੇ ਰੱਖਾਂਗੇ, ਤੇ ਸਾਰੇ ਜਿਹੜੇ ਇਹਦੇ ਵੀਰ ਆ ਉਹ ਆਪਣੀ ਦਸਤਾਰਬੰਦੀ ਇੱਥੇ ਕੀਤੀ ਜਾਂਦੀ ਪਈ, ਇੱਧਰ ਦੇਖੋ।
ਸਰਦਾਰ ਗੁਰਮੀਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਛੋਟੂ ਵੀਰ ਜੀ ਆਖਦੇ ਹਾਂ, ਉਹ ਵੀ ਕਿਰਪਾ ਕਰਨ ਜੀ ਆਪਣਾ ਸਨਮਾਨ ਲੈਣ। ਸਰਦਾਰ ਗੁਰਦਿਆਲ ਸਿੰਘ ਜੀ, ਕੋਟਲੀ, ਮੇਰੀ ਆਵਾਜ਼ ਸੁਣਦੇ ਹੋਣ, ਉਹ ਵੀ ਸਟੇਜ ਤੇ ਆ ਜਾਣਗੇ।
ਤੇ ਜਿੰਨੇ ਵੀ ਆਪਣੇ ਵੀਰ ਆਏ ਸੀਗੇ, ਉਹ ਸਾਰੇ ਜਿਹੜੇ ਦਸਤਾਰ ਆ, ਸੋਹਣੀ ਸੋਹਣੀ ਜਿਹੜੀ ਦਸਤਾਰ ਇੱਥੇ ਬੰਨ੍ਹਦੇ ਪਏ ਆ। ਤੇ ਵੇਖੋ ਕਿੱਡੀ ਸੋਹਣੀ ਸੋਹਣੀ ਜਿਹੜੇ ਦਸਤਾਰ ਇੱਥੇ ਬੰਨ੍ਹੀ ਜਾਂਦੀ ਪਈ ਆ, ਇੱਧਰ ਦੇਖੋ। ਤੇ ਇਹ ਜਿਹੜੇ ਸਾਰੇ ਬੱਚੇ ਆ ਜਿਨ੍ਹਾਂ ਦੀ ਦਸਤਾਰ ਇਹ ਬੰਨ੍ਹਣੀ ਆਪਾਂ ਜੀ।
ਸਰਦਾਰ ਗੁਰਦਿਆਲ ਸਿੰਘ ਜੀ ਕੋਟਲੀ।
ਤੇ ਇਹ ਉਹ ਬੱਚੇ ਆ ਜਿਨ੍ਹਾਂ ਦੀ ਦਸਤਾਰ ਆਪਾਂ ਸਜਾ ਚੁੱਕੇ ਆ। ਵੇਖੋ ਕਿੱਡੇ ਸੋਹਣੇ ਸੋਹਣੇ ਜਿਹੜੇ ਆ ਇੱਥੇ ਲੱਗਦੇ ਪਏ। ਤੇ ਆਪਾਂ ਵੀ ਜਿਹੜਾ ਵਾ ਇਹ ਹੋਰ ਵੀ ਆਪਾਂ ਬੱਚਿਆਂ ਦੇ ਜਿਹੜੇ ਪੱਗ ਆਪਾਂ ਸਜਾਉਂਦੇ ਆ। ਤੇ ਬਹੁਤ ਸਾਰੇ ਇੱਥੇ ਬੱਚੇ ਆ ਜਿਹੜੇ ਆਪਾਂ ਜਿਹੜੇ ਦਸਤਾਰ ਜਿਹੜੀ ਆ ਸਜਾਉਣੀ ਆ। ਆਹ ਵੇਖੋ, ਜਿਹੜੇ ਵੀ ਆ ਸਾਰੇ ਬੱਚੇ ਇੱਥੇ ਬੈਠੇ ਹੋਏ ਨਾ, ਇਹ ਇਹਨਾਂ ਦੇ ਸਾਰਿਆਂ ਦੀ ਜਿਹੜੀ ਦਸਤਾਰ ਆ ਉਹ ਇੱਥੇ ਸਜਾਈ ਜਾਊਗੀ। ਤੇ ਬਾਅਦ ਵਿੱਚ ਵੇਖੋ ਕਿੱਡੇ ਸੋਹਣੇ ਸੋਹਣੇ ਲੱਗਣ ਲੱਗ ਪੈਂਦੇ। ਜਿਹੜੇ ਵੀ ਇੱਥੇ ਜਿਨ੍ਹਾਂ ਨੇ ਕੇਸ ਨਹੀਂ ਰੱਖੇ ਹੋਏ ਹਨਾ, ਉਹਨਾਂ ਦੀ ਦਸਤਾਰਬੰਦੀ ਹੋਊਗੀ, ਜਿਨ੍ਹਾਂ ਨੇ ਕੇਸ ਰੱਖੇ ਉਹਨਾਂ ਦੀ ਵੀ ਦਸਤਾਰਬੰਦੀ ਹੋਊਗੀ।
ਰਾਜ ਕਰੇਗਾ, ਰਾਜ ਕਰੇਗਾ। ਸਰਹੰਦ ਦੀ ਦੀਵਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਅਜੀਤ ਤੇ ਜੁਝਾਰ ਨੂੰ।
ਬੰਦਾ ਦਿਹਾੜੀ 'ਚ ਇੱਕ ਵਾਰੀ ਦਸਤਾਰ ਸਜਾਉਂਦਾ ਤੇ ਦਸਤਾਰ ਸਾਰਾ ਦਿਨ ਉਹਨੂੰ ਸਜਾ ਕੇ ਰੱਖਦੀ ਹੈ। ਤੇ ਇਹਨਾਂ ਬੱਚਿਆਂ ਨੇ ਕਦੀ ਦਸਤਾਰ ਨਹੀਂ ਬੰਨ੍ਹੀ, ਇਹਨਾਂ ਨੂੰ ਇਹਦੀ ਮਹੱਤਤਾ, ਇਹਦੀ ਫੀਲਿੰਗ ਬਾਰੇ ਜਾਣਕਾਰੀ ਨਹੀਂ ਹੈ। ਹੁਣ ਜਦੋਂ ਇਹ ਪੱਗ ਬੰਨ੍ਹਣਗੇ ਨਾ, ਇਹਨਾਂ ਨੂੰ ਮਹਿਸੂਸ ਹੋਏਗਾ ਵੀ ਪੱਗ ਇਹ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਉਹ ਤਾਜ ਆ, ਜਿਹਨੂੰ ਸਿਰ ਤੇ ਬੰਨ੍ਹ ਕੇ ਜ਼ਿੰਮੇਵਾਰੀਆਂ ਮਹਿਸੂਸ ਹੁੰਦੀਆਂ। ਤੇ ਮਨ ਨੂੰ ਬੜੀ ਖੁਸ਼ੀ ਹੈ ਵੀ ਇਸ ਸਕੂਲ 'ਚ ਘੱਟੋ ਘੱਟ 450 ਬੱਚੇ ਨੂੰ ਅਸੀਂ ਦਸਤਾਰ ਸਜਾਈ ਹੈ। ਸਾਰੇ ਬੱਚੇ ਹੀ ਇਹਨਾਂ ਕੋਲ ਤੇ ਇਹ ਪੱਗ ਤੇ ਦੂਰ ਦੀ ਗੱਲ, ਇਹਨਾਂ ਕੋਲ ਕੇਸ ਵੀ ਹੈ ਨਹੀਂ ਗੇ। ਚਲੋ ਪੱਗਾਂ ਤੇ ਅਸੀਂ ਦੇਤੀਆਂ, ਪਰ ਕੇਸ ਇਹਨਾਂ ਨੇ ਆਪੇ ਰੱਖਣੇ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰੇ ਬੱਚਿਆਂ ਨੂੰ ਸਿੱਖੀ, ਕੌਮ ਦਾ ਭਰੋਸਾ, ਪੰਥ ਕੀ ਜੀਤ, ਦੇਗ ਤੇਗ ਫਤਿਹ ਕਰਨ ਦੀ ਸਮੱਥ ਬਖਸ਼ਣ। ਤੇ ਇਹ ਬੱਚੇ ਜਿਹੜੀ ਇਹ ਪੱਗ ਹੈ ਅੱਜ ਸਿਰ ਤੇ ਸਜਾ ਕੇ ਤੇ ਮਹਿਸੂਸ ਕਰਨ ਵੀ ਅੱਜ ਤੱਕ ਕੌਮ ਦਾ ਜਿਹੜਾ ਭਾਰ ਆ ਸਾਡੇ ਮੋਢਿਆਂ ਤੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਰਡਰ ਜ਼ੋਨ 'ਚ ਇਹ ਜਿਹੜਾ ਸਾਡਾ ਜਿਹੜਾ ਇਹ ਪ੍ਰਚਾਰ ਦਾ ਪਹਿਲਾ ਪੜਾਅ ਆ, ਇਹ ਬੜਾ ਵਧੀਆ ਹੋਇਆ ਵਾ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜਾਰੀ ਰਵੇ ਜੀ।
ਤੇਗ ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਦੇਗ ਤੇਗ, ਦੇਗ ਤੇਗ। ਸੋ ਨਿਹਾਲ।
ਸੋ ਇਹ ਸਾਰੇ ਬੱਚਿਆਂ ਨੇ ਜਿਹੜੀ ਦਸਤਾਰ ਆ ਉਹ ਸਜਾ ਚੁੱਕੇ ਆ ਤੇ ਵੇਖੋ ਸਾਰੇ ਜਣੇ ਕਿੰਨੇ ਸੋਹਣੇ ਸੋਹਣੇ ਲੱਗਣ ਲੱਗ ਪਏ ਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵੀਰਾਂ ਦੇ ਜਿਹੜੇ ਦਸਤਾਰ ਆ ਉਹ ਸਜਾਈ ਗਈ ਸੋਹਣੀ ਸੋਹਣੀ। ਸੋ ਇੱਥੇ 400 ਦੇ ਕਰੀਬ ਜਿਹੜੇ ਆ ਬੱਚਿਆਂ ਦੇ ਜਿਹੜੀ ਦਸਤਾਰਾਂ ਵਾ ਉਹ ਇੱਥੇ ਸਜਾਈਆਂ ਗਈਆਂ ਸੀਗੀਆਂ। ਤੇ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।
ਵਾਹਿਗੁਰੂ। ਸਾਰੇ ਜਪੋ ਜੀ।